ਬੀਬੀ harsimrat kaur badal ਦੁਬਾਰਾ AAP ਤੇ ਕਾਂਗਰਸ ਦੇ ਗੱਠਜੋੜ ਦੇ ਉੱਤੇ ਬੋਲਦੇ ਨਜ਼ਰ ਆ ਰਹੇ ਨੇ ਔਰ ਆਪਣੇ ਬਿਆਨਾਂ ਦੇ ਵਿੱਚ ਇੱਕ ਇਹੋ ਜਿਹਾ ਬਿਆਨ ਦੇ ਗਏ ਜਿਸ ਨੂੰ ਲੈ ਕੇ ਵੱਡੇ ਸਵਾਲ ਜ਼ਰੂਰ ਖੜੇ ਹੋ ਸਕਦੇ ਨੇ। ਦਰਅਸਲ ਬੀਬੀ harsimrat kaur badal ਇਹ ਕਹਿ ਰਹੇ ਹੁੰਦੇ ਨੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਤਾਂ 2013 ਦੇ ਵਿੱਚ ਹੀ ਹੋ ਗਿਆ ਸੀਗਾ ਔਰ ਇਸ ਮਾਮਲੇ ਨੂੰ ਲੈ ਕੇ ਹੁਣ ਪੰਜਾਬ ਦੇ ਲੋਕਾਂ ਨੂੰ ਸਿਰਫ ਬੇਵਕੂਫ ਬਣਾਇਆ ਜਾ ਰਿਹਾ। ਇੱਕ ਪਾਸੇ ਕਾਂਗਰਸ ਇਹ ਦਾਅਵੇ ਕਰ ਰਹੀ ਹੈ ਕਿ ਉਹ ਹਰਗਿਜ਼ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਹੀਂ ਕਰਨਾ ਚਾਹੁੰਦੀ ਔਰ ਦੂਜੇ ਪਾਸੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਇਹੀ ਕਹਿ ਰਹੇ ਨੇ, ਪਰ ਇਹ ਸਿਰਫ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ ਹੈ। ਬੀਬੀ harsimrat kaur badal ਦਾ ਦਾਅਵਾ ਆ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇਹਨਾਂ ਦੋਵਾਂ ਦੇ ਗੱਠਜੋੜ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬੇਅਦਬੀਆਂ ਦਾ ਇਨਸਾਫ ਨਹੀਂ ਦਿਵਾਉਣ ਦਿੱਤਾ। ਹੈਰਾਨੀ ਦੀ ਗੱਲ ਹੈ, ਸ਼੍ਰੋਮਣੀ ਅਕਾਲੀ ਦਲ ਦਾ ਇਨਸਾਫ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਰਲ ਕੇ ਨਹੀਂ ਦਿਵਾਉਣ ਦਿੱਤਾ, ਇਹ ਬੀਬੀ harsimrat kaur badal ਦਾਅਵਾ ਕਰਦੇ ਨਜ਼ਰ ਆ ਰਹੇ ਨੇ। ਸਿੱਧੇ ਤੌਰ ਦੇ ਉੱਤੇ ਇਲਜ਼ਾਮ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਉੱਤੇ ਮੜ੍ਹਦੇ ਨਜ਼ਰ ਆ ਰਹੇ ਨੇ ਔਰ ਨਾਲ ਦੀ ਨਾਲ ਕਹਿ ਰਹੇ ਨੇ ਕਿ ਇਹਨਾਂ ਦਾ ਗੱਠਜੋੜ ਹੋ ਚੁੱਕਿਆ ਹੈ, ਸਿਰਫ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਔਰ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣੇ ਨਾਲ ਜੋੜੇ ਰੱਖਣਾ ਚਾਹੁੰਦੇ ਨੇ। ਇੱਕ ਪਾਸੇ ਤਾਂ ਬੀਬੀ harsimrat kaur badal ਨੇ ਗੱਠਜੋੜ ਦੇ ਬਾਰੇ ਚਰਚਾ ਕੀਤੀ, ਪਰ ਦੂਜੇ ਪਾਸੇ ਇੱਥੋਂ ਤੱਕ ਕਹਿ ਦਿੱਤਾ ਕਿ ਦੋਵਾਂ ਪਾਰਟੀਆਂ ਨੇ ਰਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬੇਅਦਬੀਆਂ ਦਾ ਇਨਸਾਫ ਨਹੀਂ ਦਿਵਾਉਣ ਦਿੱਤਾ, ਜਿਹੜੀਆਂ ਬੇਅਦਬੀਆਂ 2015 ਦੇ ਵਿੱਚ ਹੋਈਆਂ, ਜਿਸ ਦਾ ਸਿੱਖ ਕੌਮ ਨੂੰ ਰੋਸ ਹੈਗਾ ਆ। ਬੀਬੀ harsimrat kaur badal ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਨੇ ਰਲ ਕੇ ਉਹਨਾਂ ਬੇਅਦਬੀਆਂ ਦਾ ਇਨਸਾਫ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਦਿਵਾਉਣ ਦਿੱਤਾ। ਖੈਰ, ਹੋਰ ਕੀ ਕੁਝ ਬੋਲੇ ਨੇ ਬੀਬੀ ਜੀ, ਆਓ ਸੁਣ ਲੈਂਦੇ ਹਾਂ।
ਕਾਂਗਰਸ ਪਾਰਟੀ ਤਾਂ ਆਮ ਆਦਮੀ ਦਾ ਸਮਝੌਤਾ 2013 ਤੋਂ ਦਿੱਲੀ ਤੋਂ ਹੀ ਸ਼ੁਰੂ ਹੋ ਗਿਆ ਸੀਗਾ। ਇਹ ਪੰਜਾਬ 'ਚ ਲੋਕਾਂ ਨੂੰ ਗੁੰਮਰਾਹ ਕਰਦੇ ਸੀ ਅਸੀਂ ਅੱਡ ਹਾਂ। ਇਹ ਤਾਂ ਉਸ 2015 ਤੋਂ ਘੱਟ ਇਕੱਠੇ ਨੇ। ਪੰਜਾਬ 'ਚ ਦੇਖ ਲਓ, ਬੇਅਦਬੀਆਂ ਦੇ ਮਾਮਲੇ 'ਚ ਇਕੱਠੇ ਹੋ ਕੇ ਇਹਨਾਂ ਨੇ ਸਾਨੂੰ ਇਹਨਾਂ ਦਾ ਹੱਲ ਨਹੀਂ ਕਰਨ ਦਿੱਤਾ। ਭੰਡ ਕੇ ਸਾਨੂੰ ਸਿਆਸਤ ਖੇਡੀ, ਦੋਨਾਂ ਨੇ ਸਰਕਾਰਾਂ ਆਪਣੀਆਂ ਬਣਾਈਆਂ। ਤਾਂ ਅੱਜ ਬੇਅਦਬੀ ਦੇ ਕੇਸ ਕਿੱਥੇ ਨੇ? ਕਿਹੜਾ ਨੇ ਹੱਲ ਕੀਤਾ? ਹਕੀਕਤ ਹੈ ਕਿ ਬੇਅਦਬੀਆਂ ਦੇ ਕੇਸ ਨੂੰ ਕਮਜ਼ੋਰ ਕਰਕੇ ਸੂਬੇ ਤੋਂ ਬਾਹਰ ਉਹ ਕੇਸ ਚਲੇ ਗਏ ਔਰ ਰਫਾ ਦਫਾ ਹੋ ਕੇ ਖਤਮ ਹੋ ਜਾਣਗੇ, ਕਿਉਂਕਿ ਇਹਨਾਂ ਨੇ ਉਹਨਾਂ ਨੂੰ ਹੱਲ ਹੀ ਨਹੀਂ ਕਰਨਾ। ਇਹਦੇ ਉੱਤੇ ਕੱਲੀ ਸਿਆਸਤ ਖੇਡਣੀ ਹੈ, ਗੰਦੀ ਸਿਆਸਤ ਕਿ ਅਸੀਂ ਨਸ਼ੇ ਵੇਚਦੇ ਹਾਂ। ਸਾਡੇ ਪਰਿਵਾਰ ਦੇ ਉੱਤੇ ਇਲਜ਼ਾਮ ਲੈ ਕੇਜਰੀਵਾਲ ਨੂੰ ਮਾਫੀ ਮੰਗਣੀ ਪਈ। ਸੰਜੇ ਸਿੰਘ ਜੇਲ੍ਹ 'ਚ ਬੈਠਿਆ, ਜੇ ਇਹਦੇ ਵਿੱਚ ਵੀ ਜੇਲ੍ਹ 'ਚ ਜਾਊਗਾ, ਕੇਜਰੀਵਾਲ ਵੀ ਜਾਊਗਾ। ਤੇ ਇਹ ਜਿਹੜੇ ਅਸੀਂ ਕਹਿੰਦੇ ਸਾਡੇ ਉੱਤੇ ਇਲਜ਼ਾਮ ਲੱਗਦੇ ਸੀ, ਤਾਂ ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕਰਦੇ ਜੇ ਅਸੀਂ ਨਸ਼ੇ ਵੇਚਦੇ ਹਾਂ? ਲੋਕਾਂ ਦੇ ਪੁੱਤ ਮਰੀ ਜਾ ਰਹੇ ਨੇ ਤੇ ਇਹਨਾਂ ਨੂੰ ਪਰਵਾਹ ਹੀ ਨਹੀਂ ਕਿ ਨਸ਼ੇ ਹਰ ਗਲੀ ਹਰ ਨੁੱਕੜ 'ਚ ਮਿਲੇ, ਮਹੀਨੇ ਬੰਨ ਕੇ ਬੈਠੇ ਨੇ, ਹਫ਼ਤੇ ਬੰਨ ਕੇ ਬੈਠੇ ਨੇ। ਨਸ਼ਿਆਂ ਨੂੰ ਰੋਕਣ ਦਾ ਕੰਮ ਕੌਣ ਕਰ ਰਿਹਾ? ਕਿਹੜਾ ਵੱਡਾ ਇਹਨਾਂ ਜੇ ਕਹਿੰਦੇ ਮਗਰਮੱਛ ਫੜਾਂਗੇ, ਕਿਹੜਾ ਮਗਰਮੱਛ ਇਹਨਾਂ ਨੇ 8 ਸਾਲਾਂ 'ਚ ਫੜਿਆ? ਬਲਕਿ ਜਿਹੜੇ ਵੇਚਦੇ ਨੇ, ਜਿਹੜੇ ਦੋ ਫੜੇ ਵੀ ਜਾਂਦੇ ਸ਼ਾਮ ਤੇ ਉਹ ਛੱਡੇ ਜਾਂਦੇ ਨੇ। ਹਕੀਕਤ 'ਚ ਆਹ ਚੱਲ ਰਿਹਾ।
Subscribe to Oneindia channel and never miss an update.